ਅੱਜ ਆਪਾਂ ਗੱਲ ਕਰਾਂਗੇ ਗਣਿਤ ਵਿੱਚ, ਮੈਥ ਵਿੱਚ ਵੱਡਾ, ਛੋਟਾ ਤੇ ਬਰਾਬਰ ਦਾ ਨਿਸ਼ਾਨ ਜਿਹੜਾ ਲਗਾਇਆ ਜਾਂਦਾ ਹੈ ਵੀ ਉਹਨੂੰ ਕਿਸ ਤਰ੍ਹਾਂ ਆਪਾਂ ਲਗਾਉਣਾ ਹੈ। ਇਸ ਨੂੰ ਇੱਕ ਮਗਰਮੱਛ ਦੀ ਸਹਾਇਤਾ ਨਾਲ ਉਹਦੀ ਉਦਾਹਰਨ ਲੈ ਕੇ ਆਪਾਂ ਸਮਝਾਵਾਂਗੇ ਤੁਹਾਨੂੰ। ਵੀਡੀਓ ਬੜੀ ਇੰਟਰਸਟਿੰਗ ਹੋਣ ਜਾ ਰਹੀ ਹੈ, ਕਿਰਪਾ ਕਰਕੇ ਜ਼ਰੂਰ ਧਿਆਨ ਦਿਓ ਤੇ ਪੂਰੀ ਵੀਡੀਓ ਦੇਖੀ ਜਾਵੇ। ਇਸ ਮਗਰਮੱਛ ਨੂੰ ਬੜੀ ਭੁੱਖ ਲੱਗੀ ਹੈ ਤੇ ਵੱਧ ਮੱਛੀਆਂ ਖਾਣ ਵੱਲ ਜਾਊਗਾ ਤੇ ਆਪਣਾ ਮੂੰਹ ਵੱਧ ਮੱਛੀਆਂ ਵੱਲ ਖੋਲ ਦੂਗਾ ਖਾਣ ਲਈ। ਦੇਖੋ, ਇੱਥੇ ਇੱਕ ਮਗਰਮੱਛ ਹੈ ਤੇ ਮਗਰਮੱਛ ਵੱਧ ਮੱਛੀਆਂ ਨੂੰ ਖਾਊਗਾ। ਉਹ ਇੱਕ ਪਾਸੇ ਛੇ ਮੱਛੀਆਂ, ਇੱਕ ਪਾਸੇ ਤਿੰਨ ਮੱਛੀਆਂ। ਹੁਣ ਦੇਖੋ, ਛੇ ਮੱਛੀਆਂ ਨਹੀਂ ਜਾਊਗਾ ਕਿਉਂਕਿ ਉਹ ਮੱਛੀਆਂ ਵੱਧ ਹੈ ਤੇ ਉਹ ਭੁੱਖ ਲੱਗੀ ਆ ਉਹਨੂੰ ਤੇ ਉਹ ਵੱਧ ਮੱਛੀਆਂ ਨੂੰ ਖਾਊਗਾ। ਤੇ ਮੂੰਹ ਆਪਣਾ ਕਿੱਧਰ ਖੋਲਦਾ ਉਹ? ਛੇ ਵੱਲ ਨੂੰ। ਤੇ ਇਸ ਤਰ੍ਹਾਂ ਇਹ ਦੇਖੋ ਮੂੰਹ ਕਿਵੇਂ ਖੋਲਿਆ, ਤਾਂ ਸਾਈਨ ਬਣਿਆ ਪਿਆ। ਉਹੀ ਸਾਈਨ ਆਪਾਂ ਨੀਚੇ ਛੇ ਤੇ ਤਿੰਨ ਦੇ ਵਿਚਕਾਰ ਪਾ ਦਿਆਂਗੇ। ਦੇਖੋ ਇਸ ਤਰ੍ਹਾਂ ਛੇ ਵੱਡਾ ਹੋ ਗਿਆ, ਤਿੰਨ ਛੋਟਾ ਹੋ ਗਿਆ। ਤਾਂ ਜਿਹੜਾ ਮੂੰਹ ਹੈ ਉਹ ਮਗਰਮੱਛ ਦਾ ਜਿਵੇਂ ਛੇ ਨਹੀਂ ਖੁੱਲ੍ਹਾ ਹੈ, ਵੱਧ ਨਹੀਂ ਖੁੱਲ੍ਹਾ ਹੈ, ਤਾਂ ਛੇ ਵੱਡਾ ਹੋ ਗਿਆ, ਮੂੰਹ ਖੋਲਤਾ, ਤਿੰਨ ਨਹੀਂ ਉਹਦਾ ਤੀਰ ਦਾ ਨਿਸ਼ਾਨ ਹੋ ਗਿਆ। ਹੁਣ ਆਪਾਂ ਇਸ ਤਰੀਕੇ ਨਾਲ ਕਰਾਂਗੇ। ਦੇਖੋ, ਇਸ ਵਾਰ ਇੱਕ ਪਾਸੇ ਚਾਰ ਮੱਛੀਆਂ ਹਨ, ਇੱਕ ਪਾਸੇ ਨੌ ਮੱਛੀਆਂ ਹਨ ਤੇ ਮਗਰਮੱਛ ਨੂੰ ਭੁੱਖ ਲੱਗੀ ਹੈ ਬਹੁਤ ਜ਼ਿਆਦਾ, ਤਾਂ ਉਹ ਨੌ ਵਾਲੇ ਪਾਸੇ, ਨੌ ਵੱਧ ਵਾਲੇ ਪਾਸੇ ਉਹ ਮੂੰਹ ਆਪਣਾ ਖੋਲੂਗਾ ਉਹਨਾਂ ਨੂੰ ਖਾਣ ਦੇ ਲਈ। ਇਸ ਕਰਕੇ ਜਿਹੜਾ ਨਿਸ਼ਾਨ ਹੈ ਉਹ ਨੌ ਦੀ ਤਰਫ ਇਸ ਤਰ੍ਹਾਂ ਬਣੇਗਾ, ਮੂੰਹ ਖੁੱਲੇ ਵਾਲਾ। ਦੇਖੋ ਨਿਸ਼ਾਨ, ਕਿਉਂਕਿ ਮਗਰਮੱਛ ਭੁੱਖ ਲੱਗੀ ਹੋਣ ਕਰਕੇ ਵੱਧ ਮੱਛੀਆਂ ਨਹੀਂ ਆਪਣਾ ਮੂੰਹ ਖੋਲੂਗਾ ਤੇ ਨੌ ਵੱਡਾ ਹੋਣ ਕਰਕੇ ਉਹਦੇ ਨੇ ਆਪਾਂ ਮੂੰਹ ਖੋਲਤਾ। ਇਹਦਾ ਮਤਲਬ ਚਾਰ ਛੋਟਾ। ਨਿਸ਼ਾਨ ਚੈੱਕ ਕਰੋ। ਇਸ ਵਾਰ ਦੇਖੋ ਮਗਰਮੱਛ ਦਾ ਮੂੰਹ ਖੁੱਲ੍ਹਾ ਹੈ ਚਾਰ ਬੰਨੀ, ਤਿੰਨ ਵਾਲੇ ਪਾਸੇ ਉਹ ਨਹੀਂ ਜਾਊਗਾ, ਚਾਰ ਵਾਲੇ ਪਾਸੇ ਵੱਧ ਹੈ ਤਾਂ ਉਹ ਚਾਰ ਵਾਲੇ ਪਾਸੇ ਖਾਣ ਲਈ ਜਾਊਗਾ। ਵੱਧ ਚੀਜ਼ਾਂ ਖਾਂਦਾ ਉਹ, ਵੱਧ ਮੱਛੀਆਂ ਖਾਂਦਾ ਤੇ ਚਾਰ ਦੀ ਤਰਫ ਮੂੰਹ ਖੁੱਲ੍ਹਾ ਕਰਤਾ, ਇਹਦਾ ਮਤਲਬ ਚਾਰ ਵੱਧ ਹੈ ਤੇ ਤਿੰਨ ਘੱਟ ਹੈ। ਤਾਂ ਇੱਥੇ ਆਪਾਂ ਨਿਸ਼ਾਨ ਪਾਇਆ, ਚਾਰ ਨਹੀਂ ਮੂੰਹ ਖੋਲਤਾ। ਦੇਖੋ ਇਸ ਤਰ੍ਹਾਂ ਨਿਸ਼ਾਨ ਆਪਾਂ ਵੱਡੀ ਨਹੀਂ ਪਾ ਦੇਣਾ ਮੂੰਹ ਖੁੱਲੇ ਵਾਲਾ। ਇੱਥੇ ਦੇਖੋ ਇੱਕ ਪਾਸੇ ਇੱਕ ਮੱਛੀ ਹੈ, ਦੂਸਰੇ ਪਾਸੇ ਦੋ ਮੱਛੀਆਂ ਹੈ, ਤਾਂ ਮਗਰਮੱਛ ਭੁੱਖਾ ਹੋਣ ਕਰਕੇ ਦੋ ਮੱਛੀਆਂ ਖਾਊਗਾ, ਦੋ ਵਾਲੇ ਪਾਸੇ ਉਹ ਮੂੰਹ ਖੁੱਲ੍ਹਾ ਕਰ ਦੂਗਾ ਖਾਣ ਲਈ ਉਹਨਾਂ ਨੂੰ। ਤੇ ਇਸ ਕਰਕੇ ਨਿਸ਼ਾਨ ਹੈ ਜਿਹੜਾ ਉਹ ਦੋ ਵਾਲੇ ਪਾਸੇ ਆਪਾਂ ਖੋਲ ਦੇਣਾ। ਅਸੀਂ ਛੋਟੇ ਤੇ ਵੱਡੇ ਬਾਰੇ ਜਾਣ ਲਿਆ ਹੈ। ਹੁਣ ਜੇਕਰ ਦੋਨੇ ਪਾਸੇ ਇੱਕੋ ਜਿਹੀਆਂ ਚੀਜ਼ਾਂ ਹੋਣਗੀਆਂ, ਬਰਾਬਰ ਹੋਣਗੀਆਂ, ਤਾਂ ਆਪਾਂ ਬਰਾਬਰ ਦਾ ਨਿਸ਼ਾਨ ਜਿਹੜਾ ਹੈਗਾ ਉੱਥੇ ਪਾਵਾਂਗੇ। ਤਾਂ ਇਹ ਨਿਸ਼ਾਨ ਦੱਸਦਾ ਦੋਨੇ ਪਾਸੇ ਚੀਜ਼ਾਂ ਬਰਾਬਰ ਹਨ, ਤਾਂ ਇਹ ਨਿਸ਼ਾਨ ਆਪਾਂ ਪਾਵਾਂਗੇ। ਹੁਣ ਆਪਾਂ ਦੁਹਰਾਈ ਕਰਾਂਗੇ ਸਾਰਿਆਂ ਦੀਆਂ। ਤੁਸੀਂ ਦੱਸਣਾ, ਦਿਮਾਗ ਸੋਚਣਾ ਵੀ ਕਿਹੜੀ ਸੰਖਿਆ ਵੱਡੀ ਹੈ, ਕਿਹੜੀ ਛੋਟੀ ਹੈ ਤੇ ਕਿਹੜੀ ਬਰਾਬਰ ਹੈ।
ਇਸ ਵਾਰ ਦੇਖੋ, ਇੱਕ ਪਾਸੇ ਸੱਤ ਹੈ, ਇੱਕ ਪਾਸੇ ਪੰਜ ਹੈ, ਤਾਂ ਸੱਤ ਵੱਡਾ ਹੈ, ਇਸ ਲਈ ਜਿਹੜਾ ਤੀਰ ਦਾ ਮੂੰਹ ਹੈ ਉਹ ਸੱਤ ਵਾਲੇ ਪਾਸੇ ਖੁੱਲ੍ਹਾ ਹੋਏਗਾ। ਹੁਣ ਦੇਖੋ, ਇੱਥੇ ਦੋਨੋਂ ਪਾਸੇ ਛੇ ਛੇ ਹੈ, ਇਸ ਕਰਕੇ ਆਪਾਂ ਇੱਥੇ ਬਰਾਬਰ ਦਾ ਨਿਸ਼ਾਨ ਲਗਾਵਾਂਗੇ। ਦੇਖੋ, ਅਸੀਂ ਇੱਥੇ ਬਰਾਬਰ ਦਾ ਨਿਸ਼ਾਨ ਇਸ ਤਰ੍ਹਾਂ ਪਾ ਦੇਣਾ ਹੈ। ਇਸ ਵਾਰ ਇੱਕ ਪਾਸੇ ਪੰਦਰਾਂ ਹੈ, ਇੱਕ ਪਾਸੇ ਵੀਹ ਹੈ ਤੇ ਵੀਹ ਵੱਧ ਹੈ, ਇਸ ਲਈ ਵੀਹ ਵਾਲੇ ਪਾਸੇ ਆਪਾਂ ਮੂੰਹ ਖੁੱਲ੍ਹਾ ਰੱਖਾਂਗੇ, ਕਿਉਂਕਿ ਆਪਾਂ ਪਹਿਲਾਂ ਦੇਖ ਚੁੱਕੇ ਹਾਂ ਕਿ ਮਗਰਮੱਛ ਵੱਧ ਚੀਜ਼ਾਂ ਨੂੰ ਖਾਂਦਾ ਹੈ ਤੇ ਵੱਧ ਹੈ ਵੀਹ ਪੰਦਰਾਂ ਨੂੰ, ਇਸ ਕਰਕੇ ਜਿਹੜਾ ਮੂੰਹ ਹੈ ਉਹ ਆਪਾਂ ਵੀਹ ਵਾਲੇ ਪਾਸੇ ਖੋਲ੍ਹ ਦਿਆਂਗੇ। ਇੱਥੇ ਦੇਖੋ, ਸੋਲਾਂ ਵੱਡਾ ਹੈ ਤੇ ਛੇ ਛੋਟਾ ਹੈ, ਇਸ ਲਈ ਆਪਾਂ ਸੋਲਾਂ ਵਾਲੇ ਪਾਸੇ ਮੂੰਹ ਖੁੱਲ੍ਹਾ ਰੱਖਾਂਗੇ। ਇੱਥੇ ਦੇਖੋ, ਚਾਲੀ ਛੋਟਾ ਹੈ, ਅਠਤਾਲੀ ਵੱਡਾ ਹੈ, ਇਸ ਲਈ ਅਠਤਾਲੀ ਵਾਲੇ ਪਾਸੇ ਆਪਾਂ ਮੂੰਹ ਖੁੱਲ੍ਹਾ ਰੱਖਾਂਗੇ। ਇਸ ਵਾਰ ਦੋਨੋਂ ਪਾਸੇ ਪੱਚੀ ਪੱਚੀ ਹਨ, ਇਸ ਲਈ ਸੰਖਿਆਵਾਂ ਬਰਾਬਰ ਹਨ ਤੇ ਇਸ ਕਰਕੇ ਅਸੀਂ ਬਰਾਬਰ ਦਾ ਨਿਸ਼ਾਨ ਪਾਵਾਂਗੇ। ਪੰਜਾਬੀ, ਗਣਿਤ ਤੇ ਅੰਗਰੇਜ਼ੀ ਦੀਆਂ ਵੀਡੀਓ ਦੇਖਣ ਲਈ ਸਾਡੇ YouTube channel Meri Boli Punjabi ਨੂੰ ਸਬਸਕ੍ਰਾਈਬ ਕਰੋ ਤੇ ਇਸ ਤਰ੍ਹਾਂ ਦੀਆਂ ਵੀਡੀਓ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਜਿਸ ਨਾਲ ਬੜੀ ਆਸਾਨੀ ਨਾਲ ਅਸੀਂ ਪੰਜਾਬੀ, ਗਣਿਤ ਤੇ ਅੰਗਰੇਜ਼ੀ ਸਿੱਖ ਸਕਦੇ ਹਾਂ। ਸੋ ਕਿਰਪਾ ਕਰਕੇ ਚੈਨਲ ਨੂੰ ਸਪੋਰਟ ਕੀਤਾ ਜਾਵੇ। ਧੰਨਵਾਦ।